ਪ੍ਰੇਮੀ, ਆ ਹੈਗਾ ਤੇਰੇ ਕੋਲ ਗਲਾਸ ਆ, ਛੱਡ ਦੇ।
ਹਾਂ।
ਤੇ ਗਲਾਸ ਨੂੰ ਜੇ ਮੁੱਧਾ ਕਰੇਗਾ, ਪਾਣੀ ਥੱਲੇ ਡੁੱਲੂਗਾ?
ਹੂੰ।
ਨਹੀਂ ਡੁੱਲੂ? ਮਾੜਾ ਡੋਲ ਕੇ ਦਿਖਾ ਮਾੜਾ ਜਿਹਾ, ਬਸ ਡੁੱਲ ਗਿਆ।
ਹੂੰ।
ਤੇ ਪਾਣੀ ਰੋਕਣਾ।
ਰੋਕ ਲੂੰ ਮੈਂ।
ਕਿਹੜੇ ਹਿਸਾਬ ਨਾਲ ਰੋਕ ਦੇਗਾ? ਇਹ ਰੋਕਣਾ ਜ਼ਰੂਰ ਆ। ਲੈ ਆ ਚੱਕ, ਮੈਂ ਤੈਨੂੰ ਆਹ ਦਿੰਨਾ, ਲੈ ਰੋਕ ਕੇ ਦਿਖਾ।
ਰੋਕਾਂ?
ਹੂੰ।
ਉਹ ਤੇਰੀ!
ਡੁੱਲ ਗਿਆ। ਪਾਣੀ ਰੋਕਣਾ ਬਿਨਾ ਹੱਥ ਲਾਏ, ਬਿਨਾ ਕੋਈ ਚੀਜ਼, ਪਾਣੀ ਰੋਕਣਾ।
ਹਟ ਜਾ।
ਹਾਂ, ਕਿਵੇਂ ਰੋਕੇਗਾ? ਲਿਆ ਤੇ ਪ- ਪਾਣੀ ਦੀ ਬੋਤਲ ਭਰ, ਤੈਨੂੰ ਮੈਂ ਰੋਕ ਕੇ ਦਿਖਾਉਣਾ। ਇਹ ਸਾਇੰਸ ਆ, ਕੋਈ ਜਾਦੂ ਨਹੀਂ ਹੈਗਾ। ਤੇ ਆ ਇੱਧਰ ਮੇਰਾ ਫੋਨ ਫੜੀ, ਤੈਨੂੰ ਮੈਂ ਦੱਸਦਾ ਵੀ ਪਾਣੀ ਕਿਵੇਂ ਰੁਕੂ। ਲਿਆ ਉਰੇ।
ਹਟ ਜਾ।
ਰੱਖ ਦੇ, ਹਾਂ।
ਐ ਰੋਕਾਂ ਤੈਨੂੰ, ਦੇਖ।
ਐਂ ਰੱਖੇਗਾ? ਰੱਖ, ਰੱਖ। ਡੁੱਲ ਗਿਆ।
ਉਹ ਭੈਣ ਕੀ ਕਰਨ ਕੀ ਜਾ ਰਹੀ ਆ?
ਕਾਰਨ ਐ ਕਰ, ਹੁਣ ਹੁਣ ਤੂੰ ਦੁਬਾਰੇ ਗਲਾਸ ਭਰ ਕੇ ਲਿਆ, ਤੈਨੂੰ ਮੈਂ ਕਰਕੇ ਦਿਖਾਉਣਾ।
ਓਏ।
ਕਾਰਨ ਨਹੀਂ ਬਾਈ, ਇਹ ਸਾਇੰਸ ਆ, ਤੈਨੂੰ ਮੈਂ ਕਰਕੇ ਦਿਖਾਉਣਾ। ਤੂੰ ਕੋਈ ਵੀ ਆਪਦੇ ਘਰੇ ਵੀ ਕਰਕੇ ਦੇਖ ਲਈ ਕੋਈ ਬੰਦਾ। ਭਰ ਇਹਨੂੰ, ਗਲਾਸ ਭਰਤਾ ਫੁੱਲ, ਦਿਖਾ ਦੇ ਮੈਨੂੰ ਕੈਮਰੇ 'ਚ। ਬਸ, ਚਾਹੇ ਉੱਪਰ ਤੱਕ ਭਰ ਲੈ ਥੋੜਾ ਹੋਣਾ ਵੀਰੇ ਜੀ। ਐਂ ਕਰ, ਆਹ ਫੜ ਗਲਾਸ ਆ। ਇਹ ਸਾਇੰਸ ਆ, ਕੋਈ ਜਾਦੂ ਨਹੀਂ। ਇਹਨੂੰ ਐਂ ਕਰਾਂਗੇ ਤਾਂ ਡੁੱਲਦਾ। ਆਹ ਦੇਖੋ, ਡੁ- ਡੁੱਲ ਗਿਆ। ਇਹਦੇ ਉੱਤੇ ਮਾਰ ਲਈ ਆਪਾਂ ਆਟੇ ਵਾਲੀ ਛਾਣਨੀ ਮੁੱਧੀ, ਉੱਤੇ ਧਰਿਆ ਮੈਂ ਹੱਥ। ਹੱਥ ਧਰ ਕੇ ਆਹ ਡੁੱਲ ਗਿਆ ਪਾਣੀ ਮਾੜਾ ਮੋਟਾ।
ਹੂੰ।
ਤੇ ਆਹ ਚੱਕ ਮਿੱਤਰਾ।
ਹਾਂ।
ਠੀਕ ਆ, ਆਹ ਹੱਥ ਮੇਰਾ ਸਾਈਡ ਤੇ ਆ। ਹੁਣ ਕਈ ਕਹਿਣਗੇ ਵੀ ਜਾਦੂਗਰ ਬਣ ਕੇ, ਜਾਦੂਗਰ ਨਹੀਂ, ਇਹ ਇੱਕ ਸਾਇੰਸ ਆ ਜਿਹੜੀ ਮੈਂ ਸਿੱਖੀ ਆ। ਗਲਾਸ ਆਪਾਂ ਮੁੱਧਾ ਮਾਰਤਾ ਤੇ ਥੱਲੇ ਵੀ ਕੈਮਰਾ ਮਾਰਦੇ, ਮਾੜਾ ਕਲੋਜ਼ ਕਰ ਲਾ, ਕੋਈ ਕਾਗਜ਼ ਨਹੀਂ ਇਹਦੇ ਥੱਲੇ, ਠੀਕ ਆ। ਇਹ ਆਟੇ ਵਾਲੀ ਛਾਣਨੀ ਆ। ਤੇ ਗਲਾਸ ਵੀ ਇੱਥੇ ਪਾਣੀ ਛਲਕਦਾ ਆ, ਦਿਖਾਈ, ਪਾਣੀ ਛਲਕਦਾ ਨਾ?
ਹੂੰ।
ਤੇ ਆਪਣੇ 'ਚ ਹੱਥ ਨਹੀਂ ਕੋਈ ਸੀ। ਜੇ ਇਹਨੂੰ ਮੈਂ ਐਂ ਚੱਕਦਾ, ਪਾਣੀ ਥੱਲੇ ਡੁੱਲੂਗਾ। ਆ ਦੇਖ, ਨਿਕਲ ਗਿਆ ਨਾ?
ਹੂੰ।
ਦੁਬਾਰੇ ਮੈਂ ਪਾਉਣਾ ਫਿਰ, ਇੱਧਰ ਦਿਖਾ। ਇਹ ਇੱਕ ਸਾਇੰਸ ਆ ਜਿਹੜੀ ਪ੍ਰਕਿਰਿਆ ਤੁਹਾਨੂੰ ਮੈਂ ਬਾਅਦ ਚ ਸਮਝਾ ਦਿੰਦਾ ਵੀ ਕਾਰਨ ਕੀ ਹੈ ਇਹਦਾ। ਗਲਾਸ ਆਪਾਂ ਕਰ ਲਿਆ ਅੱਧਾ, ਆਹ ਦਿਖਾ ਦੇ, ਅੱਧਾ ਗਲਾਸ ਆ ਪਾਣੀ ਦਾ, ਦੇਖ ਹਿਲਦਾ।
ਹੂੰ।
ਤੇ ਇਹਨੂੰ ਆਪਾਂ ਛਾਣਨੀ ਉੱਤੇ ਮੁੱਧੀ ਮਾਰ ਲੈਣੀ ਆ ਆਟੇ ਵਾਲੀ। ਆਟੇ ਵਾਲੀ ਛਾਣਨੀ ਮੁੱਧੀ ਮਾਰ ਕੇ ਉੱਤੇ ਧਰ ਲੈਣਾ ਹੱਥ। ਹੱਥ ਧਰ ਕੇ ਮੁੱਧਾ ਮਾਰੇ ਤੇ ਆਹ ਚੱਕੋ, ਆ ਪਾਣੀ ਦਿਖਾ ਦੇ, ਪਚੂਨਾ ਹੀ ਆ ਨਾ, ਠੀਕ ਆ। ਤੇ ਆਹ ਚੱਕੋ, ਆਹ ਛਾਣਨੀ ਆ। ਮਕਸਦ ਕੀ ਹੈ? ਇਹ ਸਾਇੰਸ ਆ, ਇਹ ਕੋਈ ਜਾਦੂ ਨਹੀਂ, ਇਹ ਅੰਧ ਪਖੰਡ ਜੋ ਬਾਬੇ ਕੁਛ ਕਰੀ ਜਾਣਾ। ਇਹ ਸਿਰਫ ਇੱਕ ਕਲਾ ਗੀ, ਕਿਉਂਕਿ ਇਹਦੇ ਨਾ ਰੋਮ ਥੱਲੇ ਜਾਲੀ ਦੇ ਬਹੁਤ ਬਰੀਕ ਹੁੰਦੇ ਨੇ। ਜਦੋਂ ਆਪਾਂ ਐਂ ਹੱਥ ਫੇਰ ਦਈਏ, ਉਹ ਰੋਮ ਬੰਦ ਹੋ ਜਾਂਦੇ ਨੇ, ਉਹਦੇ ਨਾਲ ਇਹ ਪਰਤ ਉੱਪਰਲੀ ਪਾਣੀ ਦਾ ਦਬਾਅ ਬੰਦ ਹੋ ਜਾਂਦਾ।
ਇਹਦੇ ਕੋਈ ਸਾਇੰਸ ਕਲਾ, ਇਹ ਸਾਇੰਸ ਆ, ਇਹ 'ਚ ਕੋਈ ਜਾਦੂ ਜੁੱਦੂ ਵਾਲਾ ਚੱਕਰ ਨਹੀਂ। ਤੇ ਆਹ ਖੜਾ ਵਿੱਚ ਪਾਣੀ, ਤੇ ਮੈਂ ਵੀ ਇਹ ਕਿਸੇ ਤੋਂ ਸਿੱਖਿਆ ਗਾ, ਕਿਉਂਕਿ ਇਹਦੇ ਜਦੋਂ ਨਾ ਬਰੀਕ ਰੋਮ ਐਟੋਮੈਟਿਕਲੀ ਬੰਦ ਹੋ ਜਾਂਦਾ ਜਦੋਂ ਪਾਣੀ ਡਿੱਗਦਾ। ਤੇ ਤੁਸੀਂ ਜਾਲੀ 'ਚ ਦੇਖੋਗੇ ਤੇ ਇੱਧਰ ਮਾਰੀ ਕੈਮਰਾ, ਆਹ ਸਾਰੇ ਰੋਮ ਬੰਦ ਆ ਨਾ, ਆਹ ਦੇਖ ਪਾਣੀ ਦੇ ਆਹ ਬੰਦ ਹੋ ਕੇ ਰੋਮ ਇਹ ਇਹ ਐਂ ਖੁੱਲ ਖੁੱਲ ਜਾਣਗੇ। ਇਹਦੇ ਕਰਕੇ ਇਹਦੇ ਵਿੱਚੋਂ ਪਾਣੀ ਡਿੱਗਦਾ ਨਹੀਂ।
ਹੂੰ।
ਇਹੀ ਇੱਕ ਕਾਰਨ ਆ। ਇਹ 'ਚ ਕੋਈ ਐਂ ਨਾ ਕਹਦੇ ਵੀ ਬਾਬਾ ਚਮਤਕਾਰੀ ਮੈਨੂੰ ਮੱਥਾ ਠਰ ਕੇ ਕੋਈ ਟੇਕੀ ਜਾਵੇ, ਮੈਂ ਇਹੋ ਜਿਹਾ ਹੈ ਨਹੀਂ। ਤੇ ਇਹਦਾ ਮਕਸਦ ਆ ਜਾਲੀ ਜਿਹੜੀ ਬਰੀਕ ਹੁੰਦੀ ਆ ਨਾ, ਤੁਸੀਂ ਜਦੋਂ ਆਪਾਂ ਰੰਗ ਕਰਾਉਂਦੇ ਆ ਘਰਾਂ ਨੂੰ, ਜਦੋਂ ਆਪਾਂ ਛੋਟੀਆਂ ਜਾਲੀਆਂ ਹੁੰਦੀਆਂ ਨੇ ਮੋਰੀਆਂ, ਜਦੋਂ ਆਪਾਂ ਮੋਰੀਆਂ 'ਤੇ ਰੰਗ ਕਰਦੇ ਆ, ਉਹ ਡੱਬੀ ਨਹੀਂ ਬੰਦ ਹੋ ਜਾਂਦੀ, ਬਰੀਕ ਜਿਹੀ ਡੱਬੀ, ਉਹ ਬੰਦ ਹੋ ਜਾਂਦੀ, ਰੰਗ ਨਾਲ ਭਰ ਜਾਂਦੀ ਹੈ, ਬੁਲਬੁਲ ਨਿਕਲ ਕੇ ਹਟ ਜਾਂਦੀ ਆ।
ਹੂੰ।
ਉਹਦੇ ਕਰਕੇ ਇਹ ਬਰੀਕ ਡੱਬੀ ਦੀ ਜਾਲੀ ਹੋਣ ਕਰਕੇ ਆਟੇ ਵਾਲੀ, ਤੇ ਇਹ ਇਹਦੇ ਵਿੱਚ ਹਵਾ ਭਰ ਜਾਂਦੀ ਆ। ਹਵਾ ਭਰਨ ਦੇ ਨਾਲ ਇਹਦੇ ਵਿੱਚੋਂ ਚੀਜ਼, ਉਹ ਜਿਹੜੀ ਵਸਤੂ ਆ ਜਾਂ ਪਾਣੀ ਪਾਲਾ, ਕੋਈ ਵੀ ਚੀਜ਼ ਪਾਲਾ, ਉਹ ਨਿਕਲਦੀ ਨਹੀਂ, ਕਿਉਂਕਿ ਇਹ ਬਰੀਕ ਡੱਬੀ ਦੇ ਵਿੱਚੋਂ ਪਾਣੀ ਵੀ ਆਪਾਂ ਜੇ ਐਂ ਗਲਾਸ ਕਰਕੇ ਬਾਅਦ 'ਚ ਚੱਕ ਵੀ ਲਵਾਂਗੇ ਨਾ, ਆਹ ਜਿਹੜੀਆਂ ਡੱਬੀਆਂ ਨੇ, ਆਹ ਜਿਹੜੀ ਡੱਬੀ ਬਣੀ ਹੁੰਦੀ ਆ, ਇੱਧਰ ਜਾਲੀ ਮੋਟੀ ਹੁੰਦੀ ਆ, ਇੱਧਰ ਹੁੰਦੀ ਆ ਬਰੀਕ, ਉਹਦੇ ਕਰਕੇ ਜੋ ਪਾਣੀ ਨਿਕਲਦਾ ਨਹੀਂ, ਇਹਦੀ ਇੱਕ ਤਹਿ ਤੇ ਸਤ੍ਹਾ ਬਣ ਜਾਂਦੀ ਆ, ਜਿਹਨੂੰ ਵਿਗਿਆਨ ਇਹ ਮੰਨਦਾ ਇੱਕ ਥੱਲੇ ਜਦੋਂ ਤਲ ਬਣ ਗਿਆ, ਤਹਿ ਬਣ ਗਈ, ਤੇ ਉਹਦੇ ਵਿੱਚੋਂ ਚੀਜ਼ ਹਮੇਸ਼ਾ ਨਿਕਲਦੀ ਨਹੀਂ। ਇਹੋ ਜਿਹੇ ਬਹੁਤ ਤਰ੍ਹਾਂ ਦੇ ਟ੍ਰਿਕ ਨੇ ਜਿਹੜੇ ਆਪਾਂ ਨੂੰ ਆਉਂਦੇ ਨੇ, ਪਰ ਜੇ ਹੁਣ ਆਪਾਂ ਐਂ ਦੱਸਣ ਲੱਗ ਗਏ ਤਾਂ ਕਈਆਂ ਨੇ ਕਹਿਣਾ ਜਾਦੂਗਰ ਬਣ ਗਿਆ। ਜਾਦੂਗਰ ਨਹੀਂ, ਆਪਾਂ ਸਾਇੰਸ ਤੋਂ ਬਹੁਤ ਚੀਜ਼ਾਂ, ਤਰਕਸ਼ੀਲ ਭਾਈਆਂ ਤੋਂ ਤੇ ਫੋਨਾਂ ਤੋਂ ਬਹੁਤ ਚੀਜ਼ਾਂ ਸਿੱਖੀਆਂ ਨੇ। ਧੰਨਵਾਦ।